ਅੱਠ ਕੇ ਦਸ ਘੰਟਿਆਂ ਬਾਅਦ ਜਾ ਕੇ ਐਫ ਆਈ ਆਰ ਹੋਈ, ਉਹ ਵੀ ਕੁੜੀ ਦੇ ਮਾਂ ਪਿਓ ਦੇ ਕਹਿਣ ਦੇ ਉੱਤੇ, ਜਦ ਕਿ ਇਹ ਹਸਪੀਟਲ ਵਾਲਿਆਂ ਨੂੰ ਕਰਾਉਣੀ ਚਾਹੀਦੀ ਸੀ ਐਫ ਆਈ ਆਰ। ਉੱਥੇ ਦੀ ਸੀ ਐਮ ਹੈ ਮਮਤਾ ਬੈਨਰਜੀ, ਇੱਕ ਤਾਂ ਉਹ ਸੀ ਐਮ ਹੈ ਸਟੇਟ ਦੀ, ਦੂਜਾ ਉਹਦੇ ਕੋਲ ਹੀ ਹੈਲਥ ਮਿਨਿਸਟਰੀ ਹੈ ਜਿੱਥੇ ਉਹ ਡਾਕਟਰ ਸੀ ਲੜਕੀ, ਉਹਦੇ ਕੋਲ ਹੀ ਹੋਮ ਮਿਨਿਸਟਰੀ ਹੈ ਜਿਹੜੀ ਪੁਲਿਸ ਨੇ ਸਾਰਾ ਕਾਰਵਾਈ ਕਰਨੀ ਸੀਗੀ। ਕਾਰਵਾਈ ਤਾਂ ਕੋਈ ਕੀ ਕਰਨੀ, ਉਹ ਤਾਂ ਸੜਕਾਂ ਦੇ ਉੱਤੇ ਜੀ ਮੁਜ਼ਾਹਰੇ ਕਰਦੀ ਫਿਰਦੀ ਪਈ ਹੈ। ਦੱਸੋ ਜੇ ਹਾਕਮ ਹੀ ਕਹੂਗਾ ਜੀ ਇਨਸਾਫ ਦਿਓ ਸਾਨੂੰ, ਤਾਂ ਇਨਸਾਫ ਦਊਗਾ ਕੌਣ?
तो आज हम यहाँ पे इकट्ठा हुए हैं कि जो हमारी डॉक्टर बेटी जो कोलकाता में एक बहुत ही एक गंदा काम हुआ है, जो उन्होंने एक सामूहिक बलात्कार किया गया है, उसके अगेंस्ट हम ये रैली करने जा रहे हैं जी। रैली करने का मतलब ये नहीं कि दिखावा है, हम सरकार से पुरजोर मांग करते हैं कि जिसने ये किया है या जो भी कोई कर रहा है उसको अगेंस्ट ये सख्त से सख्त उसको सज़ा देनी चाहिए।
Dikshan Tandon, D T B A sale tax joint secretary. ਅੱਜ ਅਸੀਂ ਇੱਥੇ ਸਾਰੇ ਵਕੀਲ ਰੋਸ ਪ੍ਰਦਰਸ਼ਨ ਲਈ ਇਕੱਠੇ ਹੋਏ ਹਾਂ, ਜੋ ਕਿ ਇੱਕ ਘਿਨੌਣਾ ਕੰਮ ਕਲਕੱਤੇ ਵਿੱਚ ਹੋਇਆ ਹੈ। ਇੱਕ ਸਾਡੀ ਬੇਟੀ, ਦੇਸ਼ ਦੀ ਬੇਟੀ ਦੇ ਨਾਲ, ਜਿਹੜੀ ਕਿ ਡਾਕਟਰ ਬਣਨ ਬਣਨ ਵਾਲੀ ਸੀ, ਉਹਦੇ ਨਾਲ ਇੱਕ ਬਹੁਤ ਹੀ ਘਿਨੌ ਘਿਨੌਣਾ ਕੰਮ ਰੇਪ ਦੇ ਰੂਪ ਵਿੱਚ ਹੋਇਆ ਹੈ ਜੀ। ਤੇ ਅਸੀਂ ਡੀਸੀ ਨੂੰ ਇਹ ਮੰਗ ਪੱਤਰ ਦੇਣ ਜਾ ਰਹੇ ਹਾਂ ਕਿ ਦੋਸ਼ੀਆਂ ਨੂੰ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਏ ਉਹਨਾਂ ਤੇ ਔਰ ਜਲਦੀ ਤੋਂ ਜਲਦੀ ਫਾਂਸੀ ਦੇ ਕੇ ਬੇਟੀ ਨੂੰ ਤੇ ਉਹਦੇ ਪਰਿਵਾਰ ਨੂੰ ਇਨਸਾਫ ਦਿੱਤਾ ਜਾਏ ਔਰ ਇੰਨੀ ਸਖਤ ਕਾਰਵਾਈ ਕੀਤੀ ਜਾਏ ਕਿ ਅੱਗੋਂ ਤੋਂ ਰੇਪਿਸਟ ਕੰਮ ਕਰਨ ਵਾਲੇ ਸੋਚਣ, ਲੱਖ ਵਾਰੀ ਸੋਚਣ। ਦੇਸ਼ ਦੇ ਪ੍ਰਧਾਨ ਮੰਤਰੀ ਨੂੰ ਵੀ ਮੈਂ ਅਪੀਲ ਕਰਦਾ ਕਿ ਰੇਪ ਦੇ ਖਿਲਾਫ ਸਖਤ ਤੋਂ ਸਖਤ ਕਾਨੂੰਨ ਬਣਾਇਆ ਜਾਏ, ਤਾਂ ਜੋ ਬੇਟੀਆਂ ਦੀ ਮਤਲਬ ਸਿਕਿਉਰਿਟੀ ਲਈ ਵੀ ਅਲੱਗ ਕਾਨੂੰਨ ਬਣਨ ਔਰ ਡਾਕਟਰਾਂ ਲਈ ਸਿਕਿਉਰਿਟੀ ਅਲੱਗ ਬਣੇ, ਜਿਹੜੀ ਵਰਕਿੰਗ ਵੂਮੈਨਸ ਨੇ ਉਹਨਾਂ ਲਈ ਵੀ ਸਿਕਿਉਰਿਟੀ ਲਈ ਇੱਕ ਅਲੱਗ ਐਕਟ ਬਣੇ।
ਜੀ ਕਿ ਸਾਡੇ ਸਾਰਿਆਂ ਦੇ ਘਰਾਂ ਦੇ ਵਿੱਚ ਬੱਚੇ ਹੈਗੇ ਆ, ਬੇਟੀਆਂ ਹੈਗੀਆਂ, ਭੈਣਾਂ ਆ, ਮਾਵਾਂ ਆ। ਕਲਕੱਤਾ 'ਚ ਇੱਕ ਜਿਹੜੀ ਡਾਕਟਰ ਕੁੜੀ ਨਾਲ, ਜਿਹੜੀ ਅਸਿਸਟੈਂਟ ਡਾਕਟਰ ਸੀਗੀ, ਉਹਦੇ ਨਾਲ ਜਿਹੜਾ ਬਹੁਤ ਹੀ ਖਤਰਨਾਕ ਤਰੀਕੇ ਦੇ ਨਾਲ ਉਹਦਾ ਰੇਪ ਕੀਤਾ ਗਿਆ ਔਰ ਜਿਹੜਾ ਉਸ ਤੋਂ ਬਾਅਦ ਉਹਦਾ ਮਰਡਰ ਕੀਤਾ ਗਿਆ, ਔਰ ਜਿਹੜੀ ਉੱਥੇ ਦੀ ਸਰਕਾਰ ਹੈ ਉਹਨੇ ਉਹਨਾਂ ਤੇ ਕੋਈ ਐਕਸ਼ਨ ਨਹੀਂ ਕੀਤਾ। ਤਿੰਨ ਦਿਨਾਂ ਬਾਅਦ ਤਾਂ ਜਾ ਕੇ ਕੋਈ ਅਪਰੋਕਸੀਮੇਟਲੀ ਕਹਿੰਦੇ ਆ ਜੀ ਅੱਠ ਕੇ ਦਸ ਘੰਟਿਆਂ ਬਾਅਦ ਜਾ ਕੇ ਐਫ ਆਈ ਆਰ ਹੋਈ, ਉਹ ਵੀ ਕੁੜੀ ਦੇ ਮਾਂ ਪਿਓ ਦੇ ਕਹਿਣ ਦੇ ਉੱਤੇ, ਜਦ ਕਿ ਇਹ ਹਸਪੀਟਲ ਵਾਲਿਆਂ ਨੂੰ ਕਰਾਉਣੀ ਚਾਹੀਦੀ ਸੀ F I R. Even then ਹਜੇ ਤੱਕ ਬੰਦੇ ਇੱਧਰ ਉੱਧਰ ਭੱਜੇ ਫਿਰਦੇ ਪਏ ਆ, ਕਿਤੇ ਕੋਈ ਅਰੈਸਟ ਨਹੀਂ ਪੈ ਰਹੀ। ਉਲਟਾ ਜਿਹੜੀ ਉੱਥੇ ਦੀ ਸੀ ਐਮ ਹੈ ਮਮਤਾ ਬੈਨਰਜੀ, ਇੱਕ ਤਾਂ ਉਹ ਸੀ ਐਮ ਹੈ ਸਟੇਟ ਦੀ, ਦੂਜਾ ਉਹਦੇ ਕੋਲ ਹੀ ਹੈਲਥ ਮਿਨਿਸਟਰੀ ਹੈ ਜਿੱਥੇ ਉਹ ਡਾਕਟਰ ਸੀ ਲੜਕੀ, ਉਹਦੇ ਕੋਲ ਹੀ ਹੋਮ ਮਿਨਿਸਟਰੀ ਹੈ ਜਿਹੜੀ ਪੁਲਿਸ ਨੇ ਸਾਰਾ ਕਾਰਵਾਈ ਕਰਨੀ ਸੀਗੀ। ਕਾਰਵਾਈ ਤਾਂ ਕੋਈ ਕੀ ਕਰਨੀ, ਉਹ ਤਾਂ ਸੜਕਾਂ ਦੇ ਉੱਤੇ ਜੀ ਮੁਜ਼ਾਹਰੇ ਕਰਦੀ ਫਿਰਦੀ ਪਈ ਹੈ। ਦੱਸੋ ਜੇ ਹਾਕਮ ਹੀ ਕਹੂਗਾ ਜੀ ਇਨਸਾਫ ਦਿਓ ਸਾਨੂੰ, ਤਾਂ ਇਨਸਾਫ ਦਊਗਾ ਕੌਣ?
ਅਲਟੀਮੇਟਲੀ ਜੀ ਹਾਈ ਕੋਰਟ ਨੇ ਸੀਬੀਆਈ ਦੀ ਇਨਕੁਆਇਰੀ ਲਗਾਈ। ਉਸ ਤੋਂ ਬਾਅਦ ਸੀਬੀਆਈ ਵੀ ਹਜੇ ਲੱਗੀ ਹੋਈ ਹੈ, ਪੰਜ ਦਿਨਾਂ ਦਾ ਕੁਝ ਨਹੀਂ ਹੋਇਆ। ਇਸ ਦੌਰਾਨ ਦੇ ਵਿੱਚ ਕਈ ਸਬੂਤ ਨਸ਼ਟ ਕਰ ਦਿੱਤੇ ਗਏ। ਉੱਤੇ ਜਿਹੜੇ ਡਾਕਟਰ ਪ੍ਰੋਟੈਸਟ ਤੇ ਬੈਠੇ ਸੀ, ਉਹਨਾਂ ਤੇ ਹਮਲਾ ਕੀਤਾ ਗਿਆ ਉਹਨਾਂ ਦੇ ਗੁੰਡਿਆਂ ਦੁਆਰਾ। ਤਾਂ ਇਹ ਬੜੀ ਸ਼ਰਮਨਾਕ ਘਟਨਾ ਹੈ, ਸਾਡਾ ਸਾਰਿਆਂ ਦਾ ਸ਼ਰਮ ਨਾਲ ਸਿਰ ਝੁਕ ਗਿਆ। ਇੱਕ ਡਾਕਟਰ ਨੂੰ ਤਿਆਰ ਕਰਨ ਦੇ ਲਈ ਉਹਦੇ ਮਾਪੇ ਦੀ ਜਿੰਨਾ ਪੈਸਾ ਲੱਗਦਾ ਔਰ ਬੱਚੇ ਦੀ ਜਿੰਨੀ ਮਿਹਨਤ ਲੱਗਦੀ ਹੈ, ਉਹ ਸਾਰਿਆਂ ਨੂੰ ਪਤਾ ਹੀ ਹੈ। ਅੱਠ ਸਾਲ ਲੱਗ ਜਾਂਦੇ ਇੱਕ ਡਾਕਟਰ ਪ੍ਰੋਪਰ ਬਣਨ ਦੇ ਵਿੱਚ, ਤੇ ਇੰਨਾ ਪੈਸਾ ਖਰਚ ਕੇ, ਇੰਨਾ ਕੁਛ ਕਰਕੇ ਜੇ ਲੜਕੀਆਂ ਦਾ ਆਹੀ ਹਾਲ ਹੋਣਾ, ਸਾਡੇ ਸਾਰੇ ਸਮਾਜ ਲਈ, ਸਾਡੇ ਸਭ ਲਈ ਸ਼ਰਮ ਦੀ ਗੱਲ ਹੈ। ਸਾਡਾ ਪ੍ਰੋਟੈਸਟ ਇਸ ਲਈ ਹੈ ਕਿ ਉਸ ਲੜਕੀ ਨੂੰ ਇਨਸਾਫ ਦਿੱਤਾ ਜਾਵੇ ਤੇ ਜਿਹੜੇ ਕਾਤਲ ਆ ਉਹਨਾਂ ਨੂੰ ਬਿਲਕੁਲ ਫਾਂਸੀ ਸਜ਼ਾ ਤੁਰੰਤ ਤੋਂ ਤੁਰੰਤ ਹੋਵੇ।
नमस्कार जी, मैं advocate Gopal Singh, D T B A sale tax member. अ, दोस्तों, आज हम यहाँ पे इकट्ठा हुए हैं कि जो हमारी डॉक्टर बेटी जो कोलकाता में एक बहुत ही एक गंदा काम हुआ है, जो उन्होंने एक सामूहिक बलात्कार किया गया है, उसके अगेंस्ट हम ये रैली करने जा रहे हैं जी। रैली करने का मतलब ये नहीं कि दिखावा है। हम सरकार से पुरजोर मांग करते हैं कि जिसने ये किया है या जो भी कोई कर रहा है, उसको अगेंस्ट ये सख्त से सख्त उसको सज़ा देनी चाहिए और जो लोग उसको बचा रहे हैं, उनके अगेंस्ट भी ये कार्रवाई होनी चाहिए कि बहुत लोग ऐसे हैं जिन्होंने सात हज़ार के करीब लोग थे जिन्होंने हॉस्पिटल में आकर के बाद में दंगा किया, वो सबूत मिटाने की कोशिश की गई। जो अ, बोला गया कि उसके माँ बाप को तीन घंटे तक मिलाने मिलने नहीं दिया गया उस बेटी को और कहा गया कि इसने आत्महत्या कर ली है। ये बिल्कुल गलत बात है। ऐसी घिनौनी हरकत के ऊपर हम सारे ये वकील इकट्ठा हुए हैं। हम ये जो पुरजोर उसकी निंदा करते हैं और सरकार से हम रिक्वेस्ट करते हैं कि ज़्यादा से ज़्यादा उसको सख्त सज़ा दी जाए, जो आगे से कोई ये काम करने से पहले लाख बार सोचे और ये बहुत बुरा काम है, हम इसका विरोध करते हैं।